ਹੋਰ ਲੈ ਲੈ, ਤੂੰ ਆਪ ਲੈ ਨਾ, ਆਪ ਤੇ ਕੁਛ ਲੈਂਦੀ ਨਹੀਂ ਪਈ।
ਫੜੋ ਦੀਦੀ, ਫੜੋ ਚਾਹ ਫੜੋ। ਮੈਂ ਤਾਂ ਖਾਈ ਜਾਣ ਡਈ।
ਫੜ ਲੈ ਲੈ।
ਮੇਰੀ ਗੱਲ ਸੁਣੋ ਦੀਦੀ, ਮੈਂ ਤੁਹਾਨੂੰ ਤਦ ਬੁਲਾਇਆ ਹੈਗਾ, ਪਤਾ ਨਹੀਂ ਕੀ ਗੱਲ ਆ, ਕੁਝ ਦਿਨਾਂ ਤੋਂ ਸਾਹਿਲ ਚੁੱਪ-ਚੁੱਪ ਰਹਿੰਦਾ, ਕੁਝ ਦੱਸਦਾ ਹੀ ਨਹੀਂ, ਬੋਲਦਾ ਹੀ ਨਹੀਂ, ਰੋਟੀ ਵੀ ਨਹੀਂ ਖਾਂਦਾ ਹੈਗਾ।
ਹੂੰ। ਮੈਂ ਵੀ ਨੋਟ ਕੀਤਾ, ਚੁੱਪ ਚੁੱਪ ਰਹਿੰਦਾ, ਮੇਰੇ ਵੱਲ ਵੀ ਨਹੀਂ ਆਇਆ ਇੰਨੀ ਦਿਨ ਹੋ ਗਏ। ਨਹੀਂ ਤੇ ਇਹ ਤੇ ਝੱਟ ਆ ਜਾਂਦਾ, ਹਫ਼ਤੇ ਦੋ ਵਾਰੀ ਚੱਕਰ ਤੇ ਲੱਗਦਾ ਹੀ ਲੱਗਦਾ।
ਤੁਹਾਡੇ ਵੱਲ ਵੀ ਨਹੀਂ ਜਾਂਦਾ?
ਨਾ, ਮੇਰੇ ਵੱਲ ਵੀ ਨਹੀਂ ਜਾਂਦਾ। ਮੈਂ ਤੇ ਆਪ ਨੋਟ, ਮੈਂ ਆਵਾਜ਼ ਵੀ ਦਿੱਤੀ ਹੈ ਬਾਰੀ ਚ ਉਹਨੂੰ ਤੇ ਸਾਹਿਲ ਇੱਧਰ ਆ, ਕਹਿੰਦਾ ਮੈਂ ਠਹਿਰ ਕੇ ਆਵਾਂਗਾ, ਤੇ ਆਇਆ ਕੋਈ ਨਹੀਂ।
ਪਤਾ ਨਹੀਂ ਕੀ ਗੱਲ ਆ, ਜਾਂ ਤਾਂ ਮੈਨੂੰ ਇਹ ਡਰ ਆ ਕਿਤੇ ਪੇਪਰਾਂ ਦੇ ਵਿੱਚੋਂ ਫੇਲ ਫਲ ਨਾ ਹੋ ਗਿਆ ਹੋਵੇ ਤੇ ਪਾਪਾ ਨੂੰ ਡਰਦਾ ਦੱਸਦਾ ਨਾ ਹੋਵੇ।
ਹਾਂ, ਨਹੀਂ, ਇਹ ਨਹੀਂ ਗੱਲ ਹੈਗੀ ਜਸਵੀਰ, ਇਹ ਤੇ ਲਾਇਕ ਹੀ ਬੜਾ, ਇਹ ਨਹੀਂ ਹੋ ਸਕਦਾ। ਜਸਵੀਰ, ਮੇਰੀ ਗੱਲ ਸੁਣ, ਮੈਂ ਕੋਈ ਜਵਾਨ ਬੱਚਾ ਹੀ ਤੇ ਕਿਤੇ ਇਹਨੇ ਕਿਤੇ ਆਪਣੇ ਸ਼ੌਂਕ ਪੂਰੇ ਕਰਨ ਲਈ ਕਿਸੇ ਦੋਸਤ ਕੋਲ ਉਧਾਰ ਧੂਰ ਨਾ ਫੜੇ ਹੋਣ, ਉਹਦੇ ਨਾਲ ਲਾ ਲੈਣ ਨੂੰ ਟੈਨਸ਼ਨ ਹੋਵੇ। ਤੂੰ ਚੰਗੀ ਤਰ੍ਹਾਂ ਪੁੱਛਣਾ ਸੀ ਇਹਨੂੰ।
ਭੈਣ ਜੀ, ਮੈਂ ਤਾਂ ਹਰ ਵਾਰੀ ਪੁੱਛਦੀ ਹਾਂ, ਮੈਂ ਤਾਂ ਉਹਦੀ ਮਨਪਸੰਦ ਸਬਜ਼ੀਆਂ ਵੀ ਬਣਾਉਂਦੀ ਹਾਂ, ਪਰ ਗੱਲ ਕਰਦਾ ਹੀ ਨਹੀਂ। ਮੈਂ ਤਾਂ ਡਰਦੀ ਇਹਦੇ ਪਾਪਾ ਨੂੰ ਵੀ ਨਹੀਂ ਦੱਸਣ ਡਈ ਕਿ ਉਹਨਾਂ ਦਾ ਸੁਭਾਅ ਬਹੁਤ ਗਰਮ ਹੈ। ਬਾਈ ਦੇਵੇ ਮੈਂ ਗੱਲ ਕਰ ਦਵਾਂ ਤੇ ਪਿਓ ਪੁੱਤਾਂ ਵਿੱਚ ਕੋਈ ਬਹਿਸਾ ਵਸਾਈ ਚੱਲ ਪਵੇ ਤੇ ਫਿਰ।
ਨਹੀਂ, ਉਹ ਤੇ ਤੇਰੀ ਗੱਲ ਸਹੀ ਹੈ।
ਵੈਸੇ ਮੇਰਾ ਬੱਚਾ ਬੜਾ ਨੇਕ ਹੈਗਾ, ਹਰ ਗੱਲ ਮੇਰੇ ਨਾਲ ਕਰਦਾ, ਪਰ ਪਤਾ ਨਹੀਂ ਕੀ ਗੱਲ ਹੈ ਭੈਣ ਜੀ, ਰੋਟੀ ਪਾਣੀ ਵੀ ਛੱਡਤੀ ਉਹਨੇ, ਉਦਾਸ ਹੀ ਰਹਿੰਦਾ ਹੈਗਾ।
ਨਾ, ਮੇਰੇ ਵੱਲ ਵੀ ਆਂਦਾ, ਹੱਸਦਾ ਖੇਡਦਾ, ਮੈਂ ਕਹਿੰਦੀ ਰੋਂਦਿਆਂ ਨੂੰ ਹਸਾਉਂਦਾ ਹੀ। ਤੂੰ ਇਹ ਦੇਖ ਲੈ, ਮੈਂ ਕਿਸੇ ਲਈ ਦੱਸ ਮਾਸੀ ਕੀ ਗੱਲ ਆ, ਕੀ ਗੱਲ ਆ, ਮੈਨੂੰ ਦੱਸੋ ਕੀ ਪਰੇਸ਼ਾਨੀ ਹੈ, ਕਿਹੜਾ ਆਖੇ ਨਹੀਂ ਤੁਹਾਡੇ ਲੱਗਦਾ, ਮੈਂ ਜਰਾ ਸਿੱਧਿਆਂ ਕਰਾਂ ਫੜਾ ਸੁੱਟੀ। ਇਹੋ ਜਿਹੀਆਂ ਗੱਲਾਂ ਕਰਦੇ, ਇੰਨਾ ਮਜ਼ਾਕ ਘਰ ਚ ਬਣਾਉਂਦਾ ਵਾ ਜਾ ਕੇ, ਤੇ ਦਿਲ ਖੁਸ਼ ਹੋ ਜਾਂਦੇ ਆਂਦਾ। ਤੇ ਤੇ ਮੈਂ ਆਵਾਜ਼ਾਂ ਦਿੱਤੀਆਂ ਹੁੰਦੇ, ਮੈਂ ਆਨਾ ਆਨਾ ਆਨਾ, ਵੜਿਆ ਕੋਈ ਨਹੀਂ, ਆਂਦਾ ਹੀ ਨਹੀਂ। ਪਤਾ ਨਹੀਂ ਕੀ ਗੱਲ ਆ, ਮੈਨੂੰ ਤੇ ਆਪ ਨੂੰ ਚਿੰਤਾ ਲੱਗੀ ਸੀ, ਸਾਹਿਲ ਆਂਦਾ ਕਿਉਂ ਨਹੀਂ ਪਿਆ। ਮੈਂ ਸਾਰੇ ਬੱਚਿਆਂ ਨੂੰ ਪੁੱਛਿਆ, ਤੁਸੀਂ ਤੇ ਨਹੀਂ ਕੁਛ ਕਿਹਾ ਉਹਨੂੰ? ਉਹ ਕਹਿੰਦੇ ਨਹੀਂ, ਅਸੀਂ ਕੀ ਕਹਿਣਾ। ਚ- ਨਿੱਕੇ ਬੱਚੇ ਵੀ ਉਹ ਵੀ ਯਾਦ ਕਰਦੇ ਆ, ਸਾਹਿਲ ਆਇਆ ਨੀ, ਚਾਚੂ ਆਇਆ ਨਹੀਂ, ਚਾਚੂ ਆਇਆ ਨਹੀਂ।
ਪਤਾ ਨਹੀਂ ਭੈਣ ਜੀ ਕਿਹਦੀ ਨਜ਼ਰ ਲੱਗ ਗਈ ਮੇਰੇ ਪੁੱਤ ਨੂੰ, ਜਿਹੜਾ ਉਹਦੇ ਚਿਹਰੇ ਤੋਂ ਹਾਸਾ ਹੀ ਗਵਾਚ ਗਿਆ। ਮੇਰਾ ਪੁੱਤ ਤਾਂ ਖਿੜੇ ਮੱਥੇ ਉੱਠਦਾ ਹੁੰਦਾ ਸੀ, ਪਰ ਹੁਣ ਬੋਲਦਾ ਹੀ ਨਹੀਂ। ਭੈਣ ਜੀ, ਹੋ ਸਕਦਾ ਕਿ ਤੁਹਾਡੇ ਘਰ ਜਦੋਂ ਜਾਂਦਾ ਕੋਈ ਗੱਲ ਨਾ ਕਰਦਾ ਹੋਵੇ। ਹੁਣ ਤੁਸੀਂ ਇੱਥੇ ਆਏ ਜੇ ਨਾ, ਇੱਕ ਵਾਰੀ ਇਹਨੂੰ ਪੁੱਛੋ ਤੁਸੀਂ ਗੱਲ ਕੀ ਹੈ।
ਪੁੱਛ ਨਹੀਂ, ਪੁੱਛਣੀ ਹੈ, ਪੁੱਛਣੀ, ਮੈਨੂੰ ਤੇ ਆਪ ਚਿੰਤਾ ਲੱਗੀ।
ਜੇ ਕਿਤੋਂ ਕਰਜ਼ਾ ਲਿਆ, ਕੁਝ ਵੀ ਲਿਆ ਭੈਣ ਜੀ, ਤੇ ਆਪਾਂ ਲਾਵਾਂਗੇ ਉਹਦਾ ਕਰਜ਼ਾ, ਇਹਦੇ 'ਚ ਕਿਹੜੀ ਗੱਲ ਹੈ?
ਹਾਂ, ਲਾ ਦਾਂਗੇ, ਐਡੀ ਕਿਹੜੀ ਗੱਲ ਹੈਗੀ ਹੈ, ਐਡੀ ਕਿਹੜੀ ਗੱਲ ਹੈ।
ਪਰ ਅੰਦਰੋਂ ਅੰਦਰ ਹੀ ਮੇਰਾ ਬੱਚਾ ਜਿਸ ਤਰ੍ਹਾਂ ਘੁਣ ਲੱਗ ਜਾਂਦਾ ਨਾ, ਉਸ ਤਰ੍ਹਾਂ ਚੁੱਪ ਕਰ ਬੈਠਾ ਹੈ।
ਹਾਂ ਹਾਂ, ਮੈਂ ਵੇਖਣੀ ਪਈ ਆ, ਲੰਮੇ ਪਿਆ ਸੀ ਤੇ ਇੰਜ ਚੁੱਪ ਕਰਕੇ, ਨਾ ਕੋਈ ਮੋਬਾਈਲ ਵੇਖਦਾ ਪਿਆ ਨਾ ਕੁਛ ਹੈ। ਮੈਂ ਵੇਖ, ਹਾਂ,
ਤੁਸੀਂ ਇਸ ਤਰ੍ਹਾਂ ਕਰੋ, ਚਾਹ ਪੀਓ ਤੇ ਜਾ ਕੇ ਪੁੱਛੋ। ਹਾਂ, ਪੀਓ ਚਾਹ।
ਪੁੱਛਣੀ ਮੈਂ ਜਾ ਕੇ, ਮੈਂ ਪੁੱਛ।
ਇਸ ਤਰ੍ਹਾਂ ਹੀ ਬੈਠਾ ਹੈ ਵੀ, ਉਦਾਸ ਹੋਇਆ ਕਿੰਨਾ। ਸਾਹਿਲ।
ਮਾਸੀ, ਤੁਸੀਂ ਕਦੋਂ ਆਏ?
ਬਸ ਥੋੜੀ ਦੇਰ ਹੀ ਹੈ, ਕੀ ਹੋਇਆ ਪੁੱਤ? ਕੀ ਗੱਲ ਕੀ ਹਾਂ?
ਨਹੀਂ ਨਹੀਂ, ਕੁਝ ਨਹੀਂ, ਮੈਨੂੰ ਕੀ ਹੋਣਾ।
ਕੀ ਗੱਲ ਹੈ? ਮੈਂ ਨਹੀਂ, ਕੀ ਗੱਲ ਕੀ, ਮੈਨੂੰ ਦੱਸ ਕੀ ਗੱਲ, ਕਿਉਂ ਇੰਨਾ ਉਦਾਸ?
ਨਹੀਂ ਨਹੀਂ, ਉਦਾਸ ਤੇ ਨਹੀਂ ਆ ਮੈਂ।
ਤੇਰੀ ਸ਼ਕਲ ਦੱਸਦੀ ਵੀ ਹੈ, ਉਦਾਸ ਕਿਉਂ ਨਹੀਂ? ਕੀ ਗੱਲ ਕੀ ਹੈ, ਮੈਨੂੰ ਦੱਸ। ਮੰਮੀ ਨਹੀਂ ਦੱਸਣਾ, ਮੈਨੂੰ ਦੱਸ। ਮੰਮੀ ਤੇਰੀ ਨੇ ਵੀ ਦੱਸਿਆ, ਕਹਿੰਦੀ ਸਾਹਿਬ ਮੇਰੇ ਵੱਲ ਵੀ ਨਹੀਂ ਤੂੰ ਇੰਨੇ ਦਿਨ ਹੋਇਆ ਆਇਆ। ਮੈਂ ਦਰਵਾਜ਼ਾ ਵੀ ਮਾਰੀਆਂ ਵਾ, ਤੂੰ ਆਇਆ ਹੀ ਨਹੀਂ, ਤੂੰ ਕਹ ਮੈਂ ਆਨਾ ਆਨਾ।
ਉਹ
ਕੀ
ਉਹ ਨਾ ਕੁਝ ਦਿਨਾਂ ਤੋਂ ਥੋੜ੍ਹਾ ਮੈਂ ਬਿਜ਼ੀ ਚੱਲਣ ਡਿਆ, ਤਾਂ ਕਰਕੇ ਮੈਂ ਤੁਹਾਡੇ ਵੱਲ ਨਹੀਂ ਆਇਆ। ਮੈਂ ਆਉਣਾ ਹੀ ਸੀ, ਮੈਂ ਸੋਚਣ ਹੀ ਦਿਆਂ ਸੀ ਕਿ ਤੁਹਾਡੇ ਵੱਲ ਆਵਾਂ।
ਉਹ ਤੇ ਬਿਜ਼ੀ ਦੀ ਨਹੀਂ ਗੱਲ ਹੈਗੀ, ਤੇਰੇ ਚਿਹਰੇ ਤੋਂ ਉਦਾਸੀ ਨਜ਼ਰ ਆਉਂਦੀ ਪਈ। ਮੈਨੂੰ ਦੱਸ ਕੀ ਗੱਲ ਹੈ?
ਨਹੀਂ ਨਹੀਂ, ਜਿੱਦਾਂ ਦਾ ਤੁਸੀਂ ਸੋਚਣ ਦੇ ਨਾ, ਉਵੇਂ ਦਾ ਕੁਝ ਵੀ ਨਹੀਂ ਹੈਗਾ।
ਦੇਖ, ਮੇਰੀ ਗੱਲ ਸੁਣ, ਮਾਸੀ ਮਾਂ ਵਰਗੀ ਹੁੰਦੀ ਹੈ। ਮੈਂ ਤੇਰੀ ਵੱਡੀ ਮਾਸੀ, ਮੈਂ ਮਾਂ ਹੀ ਆ ਤੇਰੀ। ਕਿਸੇ ਗੱਲ ਦਾ ਝਿਜਕ ਨਹੀਂ ਰੱਖਣੀ, ਤੂੰ ਮੈਨੂੰ ਖੁੱਲ ਕੇ ਦੱਸ ਕੀ ਗੱਲ ਹੈ।
ਤੁਹਾਨੂੰ ਮੰਮੀ ਨੇ ਭੇਜਿਆ ਨਾ? ਉਹ ਮੰਮੀ
ਮੰਮੀ ਨੇ ਨਹੀਂ ਭੇਜਿਆ, ਮੰਮੀ ਨੇ ਮੈਨੂੰ ਦੱਸਿਆ ਹੀ ਹੈ, ਮੈਂ ਆਪਣੀ ਮਰਜ਼ੀ ਨਾਲ ਆਈ। ਮੈਨੂੰ ਦੱਸ ਕੀ ਗੱਲ ਕੀ ਹੈ।
ਉਹ ਮੰਮੀ ਨਾ ਐਵੇਂ ਨਜਾਇਜ਼ ਹੀ ਟੈਨਸ਼ਨ ਲੈਂਦੇ ਆ, ਅਤੇ ਇੱਦਾਂ ਦੀ ਜੇ ਕੋਈ ਗੱਲ ਹੁੰਦੀ, ਜੇ ਮੈਂ ਮੰਮੀ ਨਾਲ ਨਹੀਂ ਕਰ ਸਕਦਾ ਸੀ, ਤੁਹਾਨੂੰ ਪਤਾ ਤੁਹਾਡੇ ਨਾਲ ਤਾਂ ਮੈਂ ਕਰ ਹੀ ਲੈਣੀ ਸੀ।
ਹਾਂ ਤੇ ਦੱਸ ਨਾ ਕੀ ਗੱਲ ਹੈ। ਕਿਸੇ ਦੇ ਪੁੱਤ ਪੈਸੇ ਪੂਸੇ ਦੇਣੇ ਦੋਸਤ ਦੇ?
ਨਾ ਨਾ ਨਾ, ਇੱਦਾਂ ਦਾ ਤਾਂ ਕੁਝ ਵੀ ਨਹੀਂ।
ਹਾਂ, ਜੇ ਕੋਈ ਹੈ ਤੇ ਮੈਂ ਲਾਵਾਂਗੀ ਤੇਰਾ, ਮੰਮੀ ਨਹੀਂ ਲਾਏਗੀ, ਮੈਂ ਦਿਆਂਗੀ ਤੈਨੂੰ। ਤੂੰ ਦੱਸ ਗੱਲ ਕੀ ਹੈ?
ਨਹੀਂ ਨਹੀਂ ਮਾਸੀ ਜੀ, ਤੁਸੀਂ ਵੀ ਐਵੇਂ ਟੈਨਸ਼ਨ ਨਾ ਲਓ, ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਦੱਸਾਂ ਕੀ ਆ, ਮੈਂ ਨਾ ਦੋ ਤਿੰਨ ਦਿਨਾਂ ਤੋਂ ਚੰਗੀ ਤਰ੍ਹਾਂ ਸੁੱਤਾ ਨਹੀਂ ਆ, ਤਾਂ ਕਰਕੇ ਤੁਹਾਨੂੰ ਮੇਰਾ ਫੇਸ ਵੇਖ ਕੇ ਇੱਦਾਂ ਲੱਗਦਾ ਹੋਊਗਾ।
ਨਹੀਂ ਪੁੱਤ, ਇੰਝ ਦੀ ਗੱਲ, ਤੂੰ ਦੱਸ ਮੈਨੂੰ, ਦੱਸ ਮੇਰਾ ਸੋਹਣਾ ਪੁੱਤ, ਦੱਸ ਮੈਨੂੰ ਕੀ ਗੱਲ ਕੀ ਹੈ?
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਇੱਦਾਂ ਦਾ ਕੁਝ ਵੀ ਨਹੀਂ ਹੈਗਾ।
ਮੋਬਾਈਲ ਲੈਣਾ ਨਵਾਂ, ਮੈਂ ਲੈ ਕੇ ਦੇਵਾਂਗੀ, ਤੂੰ ਦੱਸ।
ਮੋਬਾਇਲ ਮੋਬਾਇਲ ਵੀ ਨਹੀਂ ਚਾਹੀਦਾ ਮੈਨੂੰ, ਮੋਬਾਇਲ ਮੇਰੇ ਕੋਲ ਚੰਗਾ ਭਲਾ ਤਾਂ ਹੈਗਾ ਵਾ।
ਤੇ ਕੀ ਗੱਲ ਕੀ ਹੈ ਫਿਰ, ਕਿਉਂ ਇਸ ਤਰ੍ਹਾਂ ਹੋਇਆ ਹੈ? ਘੁੱਟਿਆ ਘੁੱਟਿਆ ਨਾ ਰੋਟੀ ਪਾਣੀ ਖਾਣਾ ਪਿਆ, ਕੀ ਗੱਲ ਕੀ ਹੈ?
ਉਹ ਨਹੀਂ ਨਹੀਂ, ਦੱਸਾਂ ਕੀ ਆ, ਥੋੜ੍ਹੀ ਦੇਰ ਮੈਂ ਸੋ ਜਾਊਂਗਾ ਨਾ, ਫਿਰ ਠੀਕ ਹੋ ਜਾਊਂਗਾ ਮੈਂ। ਤੁਸੀਂ ਕੋਈ ਨਹੀਂ, ਤੁਸੀਂ ਜਾਓ ਮੰਮੀ ਕੋਲ, ਮੈਂ ਥੋੜ੍ਹੀ ਦੇਰ ਸੌਣ ਲੱਗਾ, ਫਿਰ ਮੈਂ ਆਪੇ ਠੀਕ ਹੋ ਜਾਣਾ ਵਾ।
ਸਾਹਿਲ ਪੁੱਤ, ਦੱਸ ਮੈਨੂੰ, ਮੈਨੂੰ ਦੇ ਦੇ ਕੇ ਮੇਰੇ ਦਿਲ ਨੂੰ ਕੁਛ ਹੁੰਦਾ ਪਿਆ।
ਉਹ ਮਾਸੀ
ਤੂੰ ਕਦੇ ਚੁੱਪ ਰਿਹਾ ਹੀ ਨਹੀਂ ਸੀਗਾ।
ਉਹ ਮਾਸੀ, ਨਜਾਇਜ਼ ਟੈਨਸ਼ਨ ਲੈਂਦੇ ਤੁਸੀਂ, ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਜੇ ਹੁੰਦਾ ਮੈਂ ਦੱਸ ਹੀ ਦੇਣਾ ਸੀ ਤੁਹਾਨੂੰ।
ਇਹ ਤੂੰ ਦੱਸ ਕਹਿੰਦਾ ਮੈਂ, ਤੂੰ ਤਾਂ ਕਮਰੇ ਚੋਂ ਦੋ ਦੋ ਦਿਨ ਬਾਹਰ ਨਹੀਂ ਨਿਕਲਦਾ ਪਿਆ। ਮੰਮੀ ਨੇ ਦੱਸਿਆ ਕੋਈ ਖਾਂਦਾ ਪੀਂਦਾ, ਮੈਂ ਮੇਰੀ ਪਸੰਦ ਦੀਆਂ ਸਬਜ਼ੀਆਂ ਬਣਾਉਂਦੀ ਆ ਤੇ ਤਦ ਵੀ ਨਹੀਂ ਇਹ ਖਾਂਦਾ ਪੀਂਦਾ ਪਿਆ।
ਦੱਸਾਂ ਕੀ ਆ, ਅੱਜ ਕੱਲ੍ਹ ਮੌਸਮ ਜਿਹਾ ਜਿਹੜਾ ਇੱਕਦਮ ਚੇਂਜ ਹੋਇਆ ਨਾ, ਉਹਦੇ ਕਰਕੇ ਇੱਦਾਂ ਹੁੰਦਾ ਮੈਨੂੰ ਸ਼ਾਇਦ। ਅਤੇ ਮੈਂ ਥੋੜ੍ਹੀ ਦੇਰ ਸੋ ਜਾਊਂਗਾ ਨਾ, ਮੈਂ ਠੀਕ ਹੋ ਜਾਣਾ, ਮੈਨੂੰ ਪਤਾ ਵਾ।
ਤੂੰ ਸੋਏਗਾ ਤੇ ਸੋਨਾ ਤੇ ਤੇ ਸਾਰਾ ਠੀਕ ਹੁੰਦਾ ਹੋਵੇ, ਸਾਰੇ ਹੀ ਸੋ ਜਾ।
ਤੂੰ ਰੋਟੀ ਕਿਉਂ ਨਹੀਂ ਖਾਂਦਾ? ਪਹਿਲਾਂ ਮੈਨੂੰ ਦੱਸ, ਰੋਟੀ ਪਾਣੀ ਕਿਉਂ ਨਹੀਂ ਖਾਂਦਾ ਪਿਆ?
ਮੈਂ ਕੋਈ ਨਹੀਂ, ਹੁਣੇ ਉੱਠ ਕੇ ਨਾ ਮੈਂ ਜਾਂਦਾ ਰੋਟੀ ਖਾਂਦਾ, ਤੁਸੀਂ ਕੋਈ ਨਹੀਂ ਬਹੋ ਮੰਮੀ ਲਾਗੇ, ਮੈਂ ਥੋੜ੍ਹੀ ਦੇਰ ਤੱਕ ਵੇਖਦਾ।
ਰਾਜੇ ਤੂੰ ਉੱਠ ਉੱਠ, ਤੂੰ ਤਿਆਰ ਹੋ, ਚੱਲ ਮੇਰੇ ਨਾਲ ਚੱਲ, ਘਰ ਚੱਲੀਏ, ਚੱਲ ਉੱਧਰ। ਤੇਰਾ ਮਨ ਹੋਰ ਪਾਸੇ ਹੋਏਗਾ, ਬੱਚਿਆਂ ਨਾਲ ਖੇਡੇ ਖੁੱਡੇਗਾ, ਚੱਲ ਤੂੰ।
ਕੋਈ ਨਹੀਂ ਮੈਂ
ਭਾਬੀਆਂ ਤੇਰੀਆਂ ਯਾਦ ਕਰਦੀਆਂ ਪਈਆਂ, ਕਹਿੰਦੇ ਸਾਨੂੰ ਹਸਾਨ ਵਾਲਾ ਤੇ ਆਇਆ ਨਹੀਂ।
ਕੋਈ ਨਹੀਂ, ਕੋਈ ਨਹੀਂ, ਮੈਂ ਆ ਗਿਆ ਬਸ, ਤੁਸੀਂ ਜਾਓ, ਮੈਂ ਤਿਆਰ ਹੋ ਕੇ ਆ ਗਿਆ, ਮੈਂ ਤੁਹਾਡੇ ਪਿੱਛੇ ਪਿੱਛੇ ਆ ਗਿਆ, ਤੁਸੀਂ ਜਾਓ।
ਨਹੀਂ ਦੱਸਣਾ ਨਹੀਂ ਕੀ ਗੱਲ ਹੈ?
ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਗਾ, ਤੁਸੀਂ ਕੋਈ ਨਹੀਂ ਮੰਮਾ ਕੋਲ ਬਹੋ, ਮੈਂ ਤਿਆਰ ਹੋ ਕੇ ਆ ਗਿਆ, ਆਪਾਂ ਚੱਲਦੇ ਤੁਹਾਡੇ ਵੱਲ ਚੱਲਦੇ।
ਚੱਲ ਠੀਕ, ਚੱਲ ਠੀਕ ਹੈ, ਆ ਜਾ ਫਿਰ, ਆ ਜਾ। ਬੋਝ ਨਹੀਂ ਰੱਖਣਾ ਕਿਸੇ ਗੱਲ ਦਾ ਹੈ।
ਹਾਂਜੀ।
ਮੈਂ ਹੈਗੀ ਆ ਨਾ, ਮੈਨੂੰ ਜੋ ਕਹੇਗਾ ਮੈਂ ਲੈ ਕੇ ਦਿਆਂਗੀ ਤੈਨੂੰ, ਚਿੰਤਾ ਨਹੀਂ ਕਰਨੀ ਕੋਈ। ਤੇਰੇ ਹੱਥੋਂ ਤਾਂ ਕਦੇ ਮੋਬਾਈਲ ਛੁੱਟਿਆ ਨਹੀਂਗਾ, ਤੇ ਦੇਖ ਮੋਬਾਈਲ ਤੂੰ ਇੰਝ ਹੀ ਰੱਖਿਆ ਹੈ।
ਉਹ ਤਾਂ ਵੈਸੇ ਹੁਣੇ ਹੀ ਰੱਖਿਆ ਮੈਂ ਮੈਂ ਫੋਨ ਹੀ ਚਲਾਉਣ ਡਿਆ ਸੀ, ਅੱਕ ਗਿਆ ਸੀ ਫੋਨ ਵੇਖ ਵੇਖ ਕੇ ਵੀ।
ਤੇ ਕੋਈ ਗੱਲ ਹੈਗੀ ਆ ਦਾ ਮਤਲਬ ਤੇ ਹੈਗੀ ਹੈ ਨਾ।
ਨਹੀਂ ਨਹੀਂ ਨਹੀਂ, ਮੈਂ ਬਸ ਥੋੜ੍ਹੀ ਦੇਰ ਨਾ ਸੌਣ ਲੱਗਾ ਹੁਣ, ਫਿਰ ਮੈਂ ਆਪੇ ਠੀਕ ਹੋ ਜਾਣਾ, ਤੁਸੀਂ ਕੋਈ ਨਹੀਂ ਜਾਓ।
ਹਾਂ, ਅੱਛਾ, ਚੱਲ ਆਈ ਫਿਰ।
ਹਾਂ ਹਾਂ, ਕੋਈ।
ਜਸਵੀਰ।
ਆ ਗਏ ਭੈਣ ਜੀ?
ਹਾਂ। ਮੈਂ ਹਾਂ, ਕੁਛ ਨਹੀਂ ਦੱਸਿਆ ਸੀ, ਮੈਂ ਤਾਂ ਬੜਾ ਸਮਝਾਇਆ ਵਾ।
ਸਾਹਿਲ ਨੇ ਕੀ ਕਿਹਾ?
ਮੈਂ ਕਿਹਾ ਕੋਈ ਹੈ ਕਿਸੇ ਦੇ ਪੈਸੇ ਦੇਣੇ, ਮੈਂ ਦਿਆਂਗੀ, ਮੋਬਾਈਲ ਲੈਣੇ ਤਦ ਦੱਸ, ਮੈਂ ਮੋਬਾਈਲ ਲੈ ਦਿੰਦੀ। ਮੈਨੂੰ ਕੁਛ ਨਹੀਂ ਦੱਸਿਆ, ਪਰ ਤੂੰ ਟੈਨਸ਼ਨ ਲੈ, ਕਹਿੰਦਾ ਮੈਂ ਥੋੜ੍ਹੀ ਦੇਰ ਆਰਾਮ ਕਰਕੇ ਤੇ ਮੈਂ ਆਉਣਾ ਤੁਹਾਡੇ ਵੱਲ।
ਭੈਣ ਜੀ, ਕਿੰਨੇ ਦਿਨ ਹੋ ਗਏ, ਰਮਾਨ ਤੇ ਕਰੀ ਜਾਂਦਾ।
ਹਾਂ ਹਾਂ, ਤੇ ਮੈਂ ਤੇ ਕਿਹਾ ਵੀ ਦੋ ਦੋ, ਕਹਿੰਦਾ ਨਹੀਂ ਮੈਂ ਨੀਂਦ ਨਹੀਂ ਮੈਨੂੰ ਆਉਂਦੀ ਪਈ, ਤੇ ਮੈਂ ਥੋੜ੍ਹੀ ਦੇਰ ਸੌਂ ਕੇ ਤੇ ਮੈਂ ਤੁਹਾਡੇ ਵੱਲ ਆਉਣਾ ਤਿਆਰ ਹੋ ਕੇ।
ਭੈਣ ਜੀ, ਮੇਰੇ ਤੇ ਘਰ ਵਿੱਚ ਸੁੰਨਸਾਨ ਪਈ ਹੋਈ ਆ, ਇੰਨਾ ਰੌਣਕੀ ਸੀ। ਸਵੇਰੇ ਉੱਠਦੇ ਆ, ਮੰਮੀ ਆਹ ਕਰ ਦੋ, ਆਹ ਕਰ ਦੋ, ਇੱਥੇ ਜਾਣਾ, ਇੱਥੇ ਆਣਾ, ਪੈਸੇ ਦਵੋ। ਹੁਣ ਕੁਝ ਬੋਲਦਾ ਹੀ ਨਹੀਂ। ਉਹਦੀ ਆਵਾਜ਼ ਸੁਣਨ ਵਾਸਤੇ ਮੈਂ ਤਰਸਣ ਡਈ ਆ। ਮੇਰੇ ਕੰਨ ਹੋਣ ਡਏ ਆ ਕਿ ਜਲਦੀ ਨਾਲ ਮੈਨੂੰ ਸਾਹਿਲ ਦੀ ਆਵਾਜ਼ ਪਵੇ, ਕਵੇ ਕਿ ਮੰਮੀ ਮੈਂ ਨਹੀਂ ਇਹ ਚੀਜ਼ ਖਾਣੀ, ਮੈਂ ਆਹ ਖਾਣੀ ਆ।
ਮੈਂ ਵੀ ਕਿਹਾ ਵਾ,
ਪਰ ਹੁਣ ਕੁਝ ਕਹਿੰਦਾ ਹੀ ਨਹੀਂ ਮੈਨੂੰ।
ਪਤਾ ਨਹੀਂ ਕੀ ਹੋਇਆ, ਦੱਸਿਆ ਕੁਛ ਨਹੀਂ, ਮੈਂ ਤੇ ਬਹੁਤ ਸਮਝਾਇਆ ਵਾ।
ਤੁਸੀਂ ਭੈਣ ਜੀ ਇਹਨੂੰ ਆਪਣੇ ਘਰ ਲੈ ਜਾਓ ਦੋ ਦਿਨ।
ਕਿਹਾ ਉਹਨੂੰ, ਕਹਿੰਦਾ ਮੈਂ ਆਉਣਾ, ਤੁਸੀਂ ਚੱਲੋ, ਮੈਂ ਤਿਆਰ ਹੋ ਕੇ ਆਉਣਾ ਤੁਹਾਡੇ ਮਗਰ, ਕਿਹਾ ਉਹਨੂੰ। ਤੇ ਬਾਕੀ ਮੈਂ ਚੱਲਨੀ ਆ, ਤੂੰ ਟੈਨਸ਼ਨ ਨਾ ਲੈ ਕਿਤੇ, ਆਂਦਾ ਮੈਂ ਸਮਝਾਉਂਦੀ ਹਾਂ ਭਾਬੀਆਂ ਨੂੰ, ਇਹਦੀਆਂ ਨੂੰ ਕਹਿੰਦੀ ਕਿ ਸਮਝਾਉਣ, ਪੁੱਛਣ। ਉਹ ਤੇ ਆਪ ਉਦਾਸ ਹੋਈਆਂ ਕਿ ਸਾਹਿਲ ਆਇਆ ਨਹੀਂ, ਸਾਨੂੰ ਹਸਾਉਂਦਾ ਬੜਾ ਆ ਕੇ।
ਚਲੋ ਠੀਕ ਹੈ ਦੀਦੀ।
ਹਾਂ, ਮੈਂ ਫਿਰ ਚੱਲਨੀ ਆ ਪੁੱਤ, ਹੈਂ।
ਠੀਕ ਹੈ,
ਤੇ ਤੂੰ ਧਿਆਨ ਰੱਖੀ ਇਹਦਾ, ਤੈਨੂੰ ਭੇਜ ਦੇ ਤਿਆਰ ਕਰਕੇ। ਮੈਨੂੰ ਇਹਨੇ ਕਿਹਾ, ਪ੍ਰੋਮਿਸ ਕੀਤਾ, ਮੈਂ ਤਿਆਰ ਹੋ ਕੇ ਤੁਹਾਡੇ ਮਗਰ ਆਉਣਾ।
ਠੀਕ ਹੈ।
ਹੈਂ, ਆਹ ਤੇ ਮੈਂ ਵੀ ਇਹਦੀ ਪਸੰਦ ਦੀ ਰੋਟੀ ਰਾਟੀ ਤਿਆਰ ਕਰਨੀ।
ਹਾਂਜੀ।
ਆਵੇ ਤੇ ਭੇਜ ਦੇ ਤੂੰ ਇਹਨੂੰ, ਹੈਂ।
ਹਾਂ ਠੀਕ ਹੈ, ਭੇਜ ਦਿੰਦੀ।
ਹਾਂ, ਹੁਣ ਆਂਦਾ ਨਾ ਕਮਰੇ ਚੋਂ, ਉਹਦੀ ਮਾਸੀ ਕਹਿ ਗਈ ਤੇ ਆ ਜਾ ਤੂੰ ਉੱਧਰ।
ਠੀਕ ਹੈ।
ਹਾਂ, ਲੈ ਮੈਂ ਚੱਲਾਂ ਫਿਰ।
ਕਿਰਨ ਦਾ ਫੋਨ। ਹੈਲੋ, ਹਾਂਜੀ ਕਿਰਨ ਬੇਟਾ।
ਹੈਲੋ, ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਬੇਟਾ?
ਹਾਂਜੀ ਆਂਟੀ, ਮੇਰਾ ਵਧੀਆ, ਤੁਸੀਂ ਆਪਣਾ ਸੁਣਾਓ, ਤੁਸੀਂ ਕਿਵੇਂ ਜੇ?
ਬਸ ਠੀਕ ਹੈ ਬੇਟਾ, ਬਹੁਤ ਵਧੀਆ।
ਅਹ, ਮੈਂ ਨਾ ਤੁਹਾਨੂੰ ਫੋਨ ਇਸ ਕਰਕੇ ਕੀਤਾ ਸੀਗਾ, ਉਹ ਸ਼ਗਨ ਤੇ ਜਾਣਾ ਨਾ।
ਅੱਛਾ, ਅੱਜ ਹੀ ਹੈ ਸ਼ਗਨ?
ਹਾਂਜੀ ਹਾਂਜੀ, ਅੱਜ ਸ਼ਗਨ ਹੈਗਾ ਵਾ ਤੇ ਤੁਹਾਨੂੰ ਪਤਾ ਤਾਂ ਹੈਗਾ ਵਾ ਆਪਾਂ ਜਾਣਾ ਵਾ, ਤੇ ਗੱਡੀ 'ਚ ਹੈਗੀ ਆ ਜਗ੍ਹਾ ਤੇ ਤੁਸੀਂ ਚੱਲ ਪਓ ਸਾਡੇ ਨਾਲ ਹੀ।
ਆ ਬੇਟਾ, ਜਾਣਾ ਤੇ ਮੈਂ ਕੱਲੀ ਨਹੀਂ ਸੀ, ਪਰ ਮੇਰੀ ਨਾ ਕੁਝ ਤਬੀਅਤ ਨਹੀਂ ਠੀਕ ਹੈਗੀ।
ਤਬੀਅਤ ਨਹੀਂ ਠੀਕ? ਆਂਟੀ ਜੀ, ਕੀ ਹੋਇਆ ਤੁਹਾਡੀ ਆਵਾਜ਼ ਨੂੰ? ਬੜੇ ਸੈਡ ਸੈਡ ਜਿਹੇ ਲੱਗਣ ਦੇ ਜੇ।
ਨਹੀਂ ਨਹੀਂ ਕਿਰਨ ਬੇਟਾ, ਕੋਈ ਗੱਲ ਨਹੀਂ, ਬਸ ਵੈਸੇ ਹੀ।
ਹਾਏ ਹਾਏ ਆਂਟੀ, ਤੁਸੀਂ ਮੈਨੂੰ ਕਹਿੰਦੇ ਜੇ ਤੂੰ ਮੇਰੀ ਧੀਆਂ ਵਰਗੀ ਆ, ਮੈਨੂੰ ਤੇ ਦੱਸੋ ਹੋਇਆ ਕੀ ਆ, ਹੋ ਸਕਦਾ ਮੇਰੇ ਕੋਲ ਸੋਲੂਸ਼ਨ ਹੋਵੇ ਗੱਲ ਦਾ।
ਅ, ਕਿਰਨ, ਇਸ ਤਰ੍ਹਾਂ ਹੈ ਕਿ ਪਤਾ ਨਹੀਂ ਕੀ ਗੱਲ ਮੇਰੇ ਪੁੱਤ ਨੂੰ, ਸਾਹਿਲ ਨਾ ਇੱਕ ਹਫ਼ਤੇ ਤੋਂ ਚੁੱਪ ਚੁੱਪ ਆ, ਕੋਈ ਗੱਲਬਾਤ ਕਰਦਾ ਨਹੀਂ, ਨਾ ਕੁਝ ਖਾਂਦਾ ਪੀਂਦਾ, ਬਸ ਆਪਣੇ ਕਮਰੇ 'ਚ ਹੀ ਬੈਠਾ ਰਹਿੰਦਾ। ਇੱਥੋਂ ਤੱਕ ਕਿ ਕਾਲਜ ਵੀ ਨਹੀਂ ਜਾਂਦਾ ਹੈਗਾ, ਕੋਈ ਗੱਲ ਦੱਸਦਾ ਹੀ ਨਹੀਂ ਹੈਗਾ ਮੈਨੂੰ।
ਤੇ ਆਂਟੀ, ਤੁਸੀਂ ਮੈਨੂੰ ਪੁੱਛਿਆ ਨਹੀਂ ਹੈ ਕੀ ਹੋਇਆ ਵਾ?
ਪੁੱਤ, ਮੈਂ ਪੁੱਛਿਆ ਤੇ ਆ ਉਹਨੂੰ ਕਿੰਨੀ ਵਾਰੀ, ਪਰ ਕੁਝ ਦੱਸਦਾ ਹੀ ਨਹੀਂ।
ਅੱਛਾ ਆਂਟੀ, ਤੁਸੀਂ ਉਹਦੇ ਫਰੈਂਡਸ ਨੂੰ ਪੁੱਛੋ, ਉਹਨਾਂ ਨੂੰ ਤੇ ਸਾਰਾ ਕੁਝ ਪਤਾ ਹੁੰਦਾ ਵਾ ਕਿ ਕਿਉਂ ਚੁੱਪ ਆ, ਕਿਉਂ ਨਹੀਂ ਕਾਲਜ ਆਉਂਦੇ ਆ, ਉਹਨਾਂ ਨੂੰ ਪੁੱਛ ਕੇ ਵੇਖੋ।
ਬੇਟਾ, ਉਹਦਾ ਤਾਂ ਕੋਈ ਯਾਰ ਦੋਸਤ ਨਹੀਂ ਹੈਗਾ, ਉਹ ਬਸ ਕਾਲਜ ਜਾਂਦਾ, ਕਾਲਜ ਤੋਂ ਸਿੱਧਾ ਘਰ ਆਉਂਦਾ, ਉਹਦਾ ਕੋਈ ਯਾਰ ਦੋਸਤ ਨਹੀਂ ਹੈਗਾ।
ਫੇਰ ਆਂਟੀ, ਇੱਕ ਆਈਡੀਆ ਮੇਰੇ ਕੋਲ ਹੈਗਾ ਵਾ।
ਦੱਸ ਪੁੱਤ, ਜੇ ਤੇਰੇ ਆਈਡੀਆ ਨਾਲ ਮੇਰਾ ਬੱਚਾ ਖੁਸ਼ ਹੋ ਜਾਵੇ, ਹੋਰ ਮੈਨੂੰ ਕੀ ਚਾਹੀਦਾ? ਦੱਸ ਪੁੱਤ, ਕਿਹੜਾ ਆਈਡੀਆ ਤੇਰੇ ਕੋਲ?
ਆਈਡੀਆ ਆਂਟੀ ਬੜਾ ਵਧੀਆ ਜੀ, ਤੁਸੀਂ ਉਹਦੀ ਨਾ ਮਾਂ ਬਣ ਕੇ ਨਾ ਪੁੱਛੋ ਕੁਛ ਵੀ।
ਹਾਂ, ਤੇ ਕੀ?
ਗੱਲ ਤੇ ਸੁਣੋ।
ਹਾਂ।
ਤੁਸੀਂ ਉਹਦੇ ਕੋਲ ਜਾਓ।
ਹਾਂ।
ਉਹਨੂੰ ਕਹੋ, ਸਾਹਿਲ ਤੂੰ ਮੈਨੂੰ ਆਪਣੀ ਮਾਂ ਨਾ ਸਮਝ, ਮੈਨੂੰ ਆਪਣੀ ਫਰੈਂਡ ਸਮਝ। ਜਿਵੇਂ ਮੁੰਡੇ ਯਾਰਾਂ ਦੋਸਤਾਂ ਨੂੰ ਦੱਸ ਦਿੰਦੇ ਨਾ ਕਿ ਸਾਨੂੰ ਆਹ ਪ੍ਰੋਬਲਮ ਆ, ਉਹ ਪ੍ਰੋਬਲਮ ਆ, ਬਿਨਾਂ ਝਿਜਕੇ ਸਾਰਾ ਕੁਝ ਦੱਸ ਦਿੰਦੇ।
ਹਾਂ। ਹਾਂ ਹਾਂ।
ਤੁਸੀਂ ਇਤਨਾ ਹੀ ਕਰਨਾ ਆਂਟੀ, ਤੁਸੀਂ ਨਾ ਅਹ, ਇਹ ਮਾਂ ਵਾਲਾ ਰੋਲ ਸਾਈਡ ਤੇ ਰੱਖਿਓ, ਉਹਦੀ ਫਰੈਂਡ ਬਣ ਜਾਓ, ਵੇਖਿਓ ਕਿਵੇਂ ਤੁਹਾਨੂੰ ਸਾਰਾ ਕੁਝ ਦੱਸਦਾ।
ਤੇ ਪੁੱਤ, ਫਿਰ ਮੈਨੂੰ ਸਾਰਾ ਕੁਝ ਦੱਸ ਦੇਗਾ ਮੇਰਾ ਪੁੱਤ?
ਲੈ ਆਂਟੀ, ਤੁਸੀਂ ਮੇਰੇ ਤੇ ਟਰਸਟ ਕਰੋ, ਇਹ ਬੜਾ ਵਧੀਆ ਆਈਡੀਆ ਜੀ, ਉਹਨੇ ਤੁਹਾਨੂੰ ਸਾਰਾ ਕੁਝ ਦੱਸ ਦੇਣਾ, ਕਿਉਂਕਿ ਕਈ ਵਾਰੀ ਨਾ ਬੱਚੇ ਮਾਵਾਂ ਕੋਲ ਡਰਦੇ ਹੀ ਨਹੀਂ ਕੁਝ ਦੱਸਦੇ, ਤੇ ਫਾਦਰਸ ਦੇ ਨਾਲ ਤੇ ਉਹ ਵੈਸੇ ਨਹੀਂ ਗੱਲ ਕਰ ਸਕਦੇ ਕਿਉਂਕਿ ਫਾਦਰ ਜ਼ਿਆਦਾ ਸਟ੍ਰਿਕਟ ਹੁੰਦੇ ਆ, ਤੇ ਇਸ ਕਰਕੇ ਤੁਸੀਂ ਉਹਦੀ ਫਰੈਂਡ ਬਣ ਕੇ ਉਹਦੇ ਨਾਲ ਸਾਰਾ ਕੁਝ ਪੁੱਛ ਲਓ।
ਇਹ ਗੱਲ ਸਹੀ ਪੁੱਤ, ਵਾਕਈ ਸਿਆਣੇ ਕਹਿੰਦੇ ਆ। ਚੱਲ ਠੀਕ ਆ, ਮੈਂ ਤੇਰੇ ਨਾਲ ਲੱਗੀ ਸੀ ਕੋਈ ਗੱਲ ਕਰਨ, ਮੈਂ ਹੁਣ ਇਹ ਗੱਲ ਉਹਦੇ ਨਾਲ ਹੀ ਕਰਦੀ ਆ।
ਹਾਂਜੀ ਹਾਂਜੀ ਆਂਟੀ, ਠੀਕ ਆ, ਓਕੇ।
ਠੀਕ ਹੈ ਪੁੱਤ, ਓਕੇ ਬੇਟਾ। ਚੱਲ ਚੰਗਾ ਹੋਇਆ ਮੈਨੂੰ ਕਿਰਨ ਨੇ ਦੱਸਤਾ, ਮੈਂ ਹੁਣੇ ਆਪਣੇ ਪੁੱਤ ਨੂੰ ਪੁੱਛਦੀ ਹਾਂ, ਜੇ ਮੇਰਾ ਪੁੱਤ ਮੈਨੂੰ ਸਾਰੀ ਗੱਲ ਦੱਸ ਦੇਵੇ ਤਾਂ।
ਚਲ, ਪਤਾ ਨਹੀਂ ਸਾਹਿਲ ਕਿੱਧਰ ਚਲੇ ਗਿਆ। ਸਾਹਿਲ, ਉੱਠ ਪੁੱਤ।
ਹਾਂਜੀ ਮੰਮੀ।
ਰੋਟੀ ਕਿਹੜੀ ਖਾਣੀ, ਦੱਸ ਮੈਂ ਬਣਾਵਾਂ।
ਹੁਣ ਨਹੀਂ, ਦਿਲ ਨਹੀਂ ਕਰਨ ਦਾ ਰੋਟੀ ਖਾਣ ਨੂੰ।
ਅੱਛਾ, ਮਾਸੀ ਤੇਰੀ ਕਹਿ ਕੇ ਗਈ ਤੂੰ ਉੱਧਰ ਚੱਲਿਆ ਸੀ, ਦੱਸ ਕਿਹੜੇ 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 ਬੈਗ 'ਚ ਪਾਣੇ ਆ?
ਉਹ ਤਾਂ ਮਾਸੀ ਪਿੱਛੇ ਪੈ ਗਈ ਸੀ, ਮੈਂ ਤਾਂ ਉਹਨੂੰ ਟਾਲਣ ਵਾਸਤੇ ਗਿਆ ਸੀ ਕਿ ਮੈਂ ਆਉਣ ਲੱਗਾ ਥੋੜ੍ਹੀ ਦੇਰ ਤੱਕ, ਮੈਂ ਜਾਣਾ ਥੋੜ੍ਹੀ ਕਿਤੇ।
ਨਹੀਂ ਪੁੱਤ, ਜਾ ਉਧਰ ਵੇ ਸਾਰੇ ਬੱਚੇ ਆ, ਆਕਾਸ਼ ਵੀ ਆ, ਉਹਨਾਂ ਨਾਲ ਖੇਡ ਲਈ ਜਾ ਕੇ।
ਹੂੰ। ਨਹੀਂ ਨਹੀਂ, ਮੇਰਾ ਹਾਲੇ ਦਿਲ ਨਹੀਂ ਆ ਕਿਤੇ ਜਾਣ ਨੂੰ।
ਅ, ਅੱਛਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੀ ਟੈਨਸ਼ਨ ਹੈ ਤੈਨੂੰ, ਮੈਨੂੰ ਤਾਂ ਦੱਸ।
ਕੋਈ ਟੈਨਸ਼ਨ ਨਹੀਂ ਗੀ, ਤੁਸੀਂ ਐਵੇਂ ਨਾ ਨਜਾਇਜ਼ ਟੈਨਸ਼ਨ ਲਿੱਤੀ ਹੋਈ ਆ। ਤੁਸੀਂ ਮੈਨੂੰ ਪਤਾ ਮਾਸੀ ਨੂੰ ਵੀ ਤੁਸੀਂ ਭੇਜਿਆ ਸੀ, ਇੱਦਾਂ ਦਾ ਕੁਝ ਹੈਗਾ ਹੀ ਨਹੀਂ ਹੈ। ਜੇ ਕੁਝ ਹੁੰਦਾ ਮੈਂ ਤੁਹਾਨੂੰ ਦੱਸ ਹੀ ਦੇਣਾ ਸੀ। ਅੱਗੇ ਕੁਛ ਮੈਂ ਲੁਕਾਇਆ ਤੁਹਾਡੇ ਤੋਂ?
ਅੱਛਾ ਮੇਰੀ ਗੱਲ ਸੁਣ, ਤੇਰਾ ਕੋਈ ਯਾਰ ਦੋਸਤ ਨਹੀਂ ਹੈਗਾ, ਤੂੰ ਅੱਜ ਤੋਂ ਬਾਅਦ ਮੇਰੇ ਨਾਲ ਸਾਰੀ ਗੱਲ ਸ਼ੇਅਰ ਕਰ। ਜਿਹੜੀ ਮਾਂ ਹੁੰਦੀ ਹੈ ਨਾ, ਉਹ ਮਾਂ ਇੱਕ ਸਹੇਲੀ ਵੀ ਹੁੰਦੀ ਆ, ਯਾਰ ਦੋਸਤ ਵੀ ਹੁੰਦੀ ਆ। ਤੂੰ ਅੱਜ ਤੋਂ ਬਾਅਦ ਜਿਸ ਤਰ੍ਹਾਂ ਤੂੰ ਆਪਣੇ ਯਾਰਾਂ ਦੋਸਤਾਂ ਨਾਲ ਰਹਿਣਾ ਨਾ, ਤੂੰ ਉਸ ਤਰ੍ਹਾਂ ਮੇਰੇ ਨਾਲ ਰਿਹਾ ਕਰ, ਸਾਰੀ ਗੱਲਬਾਤ ਮੇਰੇ ਨਾਲ ਕਰਿਆ ਕਰ।
ਉਹ ਨਹੀਂ, ਤੁਸੀਂ ਤਾਂ ਮੰਮੀ ਜੇ।
ਲੈ ਮੰਮੀ ਇੱਥੇ ਅੱਜ ਤੋਂ ਬਾਅਦ ਠੀਕ ਹੈ, ਮੰਮੀ ਇੱਕ ਪਾਸੇ, ਯਾਰ ਦੋਸਤ ਇੱਕ ਪਾਸੇ। ਚੱਲ ਦੱਸ ਕਿੱਥੇ ਘੁੰਮਣ ਜਾਣਾ, ਚੱਲ ਚੱਲਦੇ ਆਪਾਂ।
ਨਹੀਂ,
ਵੇ- ਵੇਲਾ ਗੱਲ ਸਮਝ, ਇਸ ਤਰ੍ਹਾਂ ਨਹੀਂ, ਅੱਜ ਤੋਂ ਬਾਅਦ ਆਪਾਂ ਯਾਰ ਦੋਸਤ ਆ, ਮਾਂ ਵੀ ਤਾਂ ਇੱਕ ਯਾਰ ਦੋਸਤ ਹੁੰਦੀ ਆ। ਗੱਲ ਕਰ ਜਿਹੜੀ ਗੱਲ ਕਰਨੀ ਮੇਰੇ ਨਾਲ।
ਜੇ ਆਹ ਗੱਲ ਆ ਨਾ, ਤੇ ਫਿਰ ਮੈਂ ਇੱਕ ਗੱਲ ਦੱਸਾਂਗਾ, ਪਰ ਇੱਕ ਮਾਂ ਸਮਝ ਕੇ ਨਹੀਂ, ਇੱਕ ਯਾਰ ਦੋਸਤ ਸਮਝ ਕੇ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਤੂੰ ਦੱਸ ਮੈਨੂੰ ਪੁੱਤ ਕੀ ਗੱਲ ਆ।
ਲੈ ਤੁਸੀਂ ਤਾਂ ਆਹ ਗੱਲ ਕਰਕੇ ਨਾ ਮੇਰਾ ਮਨ ਹੀ ਹਲਕਾ ਕਰਤਾ। ਮੇਰਾ ਨਾ ਕੋਈ ਯਾਰ ਦੋਸਤ ਵੀ ਨਹੀਂ ਆ, ਮੈਨੂੰ ਹੈਗਾ ਸੀ ਮੈਂ ਕਿਹਦੇ ਨਾਲ ਗੱਲ ਕਰਾਂ, ਕਿਹਦੇ ਨਾਲ ਗੱਲ ਕਰਾਂ। ਹਫ਼ਤਾ ਹੋ ਗਿਆ, ਮੇਰੇ ਦਿਮਾਗ ਤੇ ਇੰਨੀ ਜ਼ਿਆਦਾ ਟੈਨਸ਼ਨ ਆ ਨਾ।
ਲੈ ਹੁਣ ਟੈਨਸ਼ਨ ਨਿਕਲ ਗਈ ਨਾ, ਜਿਹੜੀ ਗੱਲ ਕਰਨੀ ਤੂੰ ਕਰ ਮੇਰੇ।
ਲੈ ਹੁਣ ਫਿਰ ਯਾਰ ਦੋਸਤ ਵਾਲੀ ਗੱਲ ਆ ਨਾ।
ਆ ਲੈ ਫੜ, ਪ੍ਰੋਮਿਸ ਕਰ।
ਉਹ ਲੈ ਜਸਵੀਰ, ਫਿਰ ਗੱਲ ਸੁਣ ਮੇਰੀ।
ਓ ਮਾਈ ਗॉड,
ਉਹ ਦੱਸਾਂ ਕੀ ਹੋਇਆ ਵਾ, ਇੱਕ ਹਫ਼ਤਾ ਹੋ ਗਿਆ ਈ, ਤੇਰੀ ਭਾਬੀ ਨੇ ਨਾ ਜੀਣਾ ਹਰਾਮ ਕੀਤਾ ਈ। ਮੇਰਾ ਕਲੇਸ਼ ਤੇ ਕਲੇਸ਼ ਕਰੀ ਜਾਂਦੀ, ਮੇਰਾ ਤਾਂ ਹੀ ਦਿਮਾਗ ਖਰਾਬ ਹੋਇਆ। ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਗੱਲ ਕਰਾਂ ਤੇ ਕਰਾਂ ਕਿਹਦੇ ਨਾਲ। ਹੁਣ ਮੈਂ ਆਪਣਾ ਯਾਰ ਦੋਸਤ ਸਮਝ ਕੇ ਗੱਲ ਕਰ ਲਈ ਆ।
ਮਰ ਜਾਣਿਆ, ਮ- ਮਰ ਜਾਣਿਆ ਜਸਵੀਰ, ਮੈਂ
ਓਏ ਹੁਣ ਤਾਂ ਮੇਰਾ ਦੋਸਤ ਹੀ, ਇਹ ਮਾਂ ਕਿੱਥੋਂ ਆਈ?
ਮਰ ਜਾਣਾ ਨਾ
ਉਹ ਉਹ ਜਸਵੀਰ, ਬੱਸ ਕਰ ਯਾਰ, ਤੂੰ ਬਹਿ, ਮੇਰੀ ਗੱਲ ਸੁਣ।
ਮਰ ਜਾਣਿਆ, ਮਾਂ ਨੂੰ
ਆਪਾਂ ਨਾ ਆਪਾਂ ਨਾ ਸ਼ਾਮੀ ਜਾਣਾ ਈ, ਆਪਾਂ ਤੇਰੀ ਭਾਬੀ ਨੂੰ ਮਨਾ ਕੇ ਆਉਣਾ ਹੁਣ। ਉਹਨੇ ਬੜਾ ਮੇਰਾ ਜੀਣਾ ਹਰਾਮ ਕੀਤਾ ਸੀ।
ਮਰ ਮਰ ਜਾਣਾ, ਸ਼ਰਮ ਕਰ, ਮਾਂ ਨੂੰ ਤੂੰ ਨਾਲ ਖੜਨ ਡਿਆ ਆਪਣੀ ਸ- ਸਹੇਲੀ ਨੂੰ।
ਨਹੀਂ, ਉਹ ਹੁਣੇ ਤਾਂ ਆਪਾਂ ਯਾਰ ਦੋਸਤ ਸੀ।
ਮਰ ਜਾਣਾ ਨਾ ਹੋਵੇ ਤਾਂ ਸ਼ਰਮਿੰਦਾ ਨਾ ਹੋਵੇ, ਸ਼ਰਮਿੰਦਾ ਨਾ ਹੋਵੇ ਤਾਂ ਮਾਂ ਨੂੰ ਜਸਵੀਰ ਕਹਿਣ ਡਿਆ, ਮੈਨੂੰ ਨਾਲ ਖੜਨ ਡਿਆ ਤੂੰ ਕਿ ਮੇਰੀ ਉਹਦੇ ਨਾਲ ਜਾ ਕੇ, ਮੈਨੂੰ ਤਾਂ ਸ਼ਰਮ ਆਂਦੀ ਗੱਲ ਕਹਿਣ ਲੱਗਿਆ ਕਿ ਮੇਰੀ ਇੱਥੇ ਸੁਲਾਹ ਕਰਵਾ ਕੇ ਆ।
ਬਸ ਹੁਣ ਨਾ ਕੁੱਟੋ, ਮੇਰੀ ਗੱਲ ਸੁਣੋ, ਜਿਹੜੀ ਗਲਤੀ ਮੈਂ ਕੀਤੀ ਨਾ ਤੁਸੀਂ ਨਾ ਕਰਿਓ। ਆ ਮਾਂ ਪਿਓ ਮਾਂ ਪਿਓ ਹੀ ਰਹਿੰਦੇ ਆ, ਇਹਨਾਂ ਨੂੰ ਯਾਰ ਦੋਸਤ ਸਮਝ ਕੇ ਕਦੀ ਨਾ ਕੋਈ ਗੱਲ ਦੱਸਿਓ, ਨਹੀਂ ਤੇ ਜਿਵੇਂ ਮੈਨੂੰ ਕੁੱਟਿਆ ਨਾ ਉਵੇਂ ਤੁਹਾਨੂੰ ਕੁੱਟ ਪੈਣੀ ਜੇ।
ਆ ਤੇ ਹੁਣ ਵੀ ਬਿਲਕੁਲ ਜੀ, ਇਹ ਬੱਚਿਆਂ ਕੋ ਗੱਲ ਬਕਾਉਣ ਦਾ ਬੜਾ ਵਧੀਆ ਤਰੀਕਾ ਹੈਗਾ।
ਹਾਂ, ਤੇ ਤੁਸੀਂ ਬੱਚਿਓ ਸਾਵਧਾਨ ਰਹੋ, ਸਤਰਕ ਰਹੋ, ਇਹ ਕਦੀ ਯਾਰ ਦੋਸਤ ਨਹੀਂ ਬਣ ਸਕਦੇ।
ਆਜੋ ਆਜੋ, ਇੱਧਰ ਹੱਸ ਪਈ, ਆਜੋ ਉੱਧਰ ਬੈਠੇ ਹੱਸਣ ਡੇ, ਪਤਾ ਨਹੀਂ ਕਿਤਨਾ ਇਹਨਾਂ ਨੇ ਆਪਣਾ ਹਾਸਾ ਕੰਟਰੋਲ ਕਿਤਨਾ ਕੀਤਾ ਜੇ।
ਆਇਓ ਆਇਓ, ਸਾਰੇ ਆਇਓ। ਹਾਂ। ਮੈਨੂੰ ਉੱਧਰ ਜੁੱਤੀਆਂ ਪੈਂਦੀਆਂ ਹੁੰਦੀਆਂ ਤੇ ਹੱਸਦੇ ਹੁੰਦੇ ਪਿੱਛੇ।
ਹਾਂ, ਤੇ ਹੋਰ ਕੀ ਕਰੀਏ, ਚੰਗਾ ਸਗੋਂ ਗਏ।
ਹਾਂ
ਹਾਂ
ਅਸੀਂ ਮੌਕਾ ਕਦੀ ਕਦੀ ਲੱਭਦਾ ਹੈ।
ਹੱਸਣਾ ਵੀ
ਹਾਂ।
ਹਾਂ।
ਆ ਜਾ ਪ੍ਰਿਆ, ਤੂੰ ਵੀ ਆ ਜਾ, ਆ ਜਾ ਆ ਜਾ, ਆ ਜਾ, ਬਹਿ ਜਾ, ਬਹਿ ਜਾ।
ਆ ਜਾ ਤੂੰ ਵੀ ਆ ਜਾ। ਆਹੋ।
ਪ੍ਰਿਆ ਵੀ ਉੱਥੇ ਖਲੋਤੀ ਹੱਸਣ ਡਈ ਆ।
ਹਾਂ ਹਾਂ, ਕਿਉਂਕਿ ਸਾਨੂੰ ਮਜ਼ਾ ਹੀ ਬੜਾ ਆਣ ਡਿਆ ਤੇ ਜੁੱਤੀਆਂ ਪੈਂਦੀਆਂ ਪਈਆਂ।
ਹਮ। ਵੇਖੋ ਜੀ, ਮੈਨੂੰ ਮੈਨੂੰ ਉੱਧਰ ਛਿੱਤਰ ਪੈਂਦੇ ਹੁੰਦੇ ਆ ਤੇ ਸਾਰੇ ਪਿੱਛੇ ਹੱਸਦੇ ਹੁੰਦੇ ਆ।
ਹਾਂ
ਹਾਂ, ਤੇ ਹੋਰ ਹੱਸਣਾ ਵੀ ਜ਼ਰੂਰੀ ਹੈ, ਹੱਸਣਾ ਵੀ ਜ਼ਰੂਰੀ ਹੈ।
ਹੱਸਣਾ ਵੀ ਜ਼ਰੂਰੀ ਹੈ।
ਚਲੋ ਜੀ, ਅੱਜ ਹੈਗਾ ਜੇ ਰੋਜ਼ ਡੇ ਹਨਾ,
ਹਾਂ,
ਝਾਈ ਨੂੰ ਤੇ ਮਿਲ ਗਿਆ।
ਮੈਨੂੰ ਤਾਂ ਮਿਲ ਗਿਆ।
ਸਾਰੇ ਜਾਣੇ ਨਾ ਇਹ ਸਾਹਿਲ ਦੇ ਕੱਲ ਵੀਡੀਓ ਪੈਣੀ ਨਾ।
ਕੱਲ ਵੀਡੀਓ ਪੈਣੀ। ਹਾਂ,
ਹਾਂ, ਤੇ ਪਰ ਮੇਰੀ ਪਰਸੋਂ ਪਾਉਂਗੀ, ਪਤਾ ਨਹੀਂ ਕੱਲ ਪੈਂਦੀ ਕਿ ਪਰਸੋਂ ਮਿਲਦੀ।
ਚਲੋ ਜਦੋਂ ਪਰਸੋਂ ਪਊਗੀ, ਜਿਨ੍ਹਾਂ ਨੇ ਨਹੀਂ ਵੇਖਿਆ ਹੋਊਗਾ ਦੁਬਾਰਾ ਜਾ ਕੇ ਫਿਰ ਮੇਰੇ ਚੈਨਲ ਤੇ ਵੇਖਿਓ, ਸਾਹਿਲ ਜ਼ੀਰੋ ਥ੍ਰੀ ਜ਼ੀਰੋ ਫੋਰ ਤੇ।
ਹੋਰ
ਚਾ ਸਾਹਿਲ ਨੇ ਕੀਤਾ ਝਾਈ ਨੂੰ ਪ੍ਰਪੋਜ਼।
ਪਰ ਬੋਲ ਪਰ ਬੋਲ।
ਹਾਂ, ਕੀ ਕੀਤਾ?
ਪ੍ਰਪੋਜ਼।
ਹਾਂ ਚੱਲ ਫਿਰ ਕੀ ਹੈ, ਸਾਹਿਲ ਨੇ ਕੀ ਕੀਤਾ?
ਹਾਂ, ਚਾਹੀਦੋ ਪਰ ਬੋਲ।
ਪ੍ਰਪੋਜ਼।
ਹਾਂ
ਪਰਪੋਜ਼।
ਕਿਉਂਕਿ
ਚਲੋ ਜੀ, ਓਕੇ ਜੀ, thank you ਜੀ, thank you ਜੀ, thank you.
ਕਿਰਨ, ਹੁਣ ਤੁਹਾਨੂੰ ਕਦੋਂ ਮਿਲਣਾ ਹੈ ਰੋਜ਼?
ਸਾਨੂੰ ਰੋਜ਼ ਹੀ ਆ, ਹੁਣ ਪਤਾ ਨਾ ਰੋਜ਼ ਹੀ ਰੋਜ਼ ਹੀ ਆ, ਕਦੀ ਖਾਣਾ ਬਣਾਓ, ਕਦੀ ਉਹ।
ਸਾਨੂੰ ਰੋਜ਼। ਹਾਂ
ਪਰ ਇਹ ਆ ਕਿ ਅਹ, ਕੀ ਕਹਿੰਦੇ ਆ, ਜਿਹੜੇ ਵਿਆਹੇ ਹੁੰਦੇ ਉਹਨਾਂ ਦਾ ਰੋਜ਼ ਹੀ ਵੈਲੈਂਟਾਈਨ ਡੇ
ਹਾਂ
ਰੋਜ਼।
ਹੁੰਦਾ।
ਆਹ ਰੋਜ਼ ਹੀ ਹੈ।
ਆ ਚਲੋ ਜੀ, ਚਲੋ ਜੀ, ਠੀਕ ਹੈ ਜੀ, next video start ਕਰੀਏ।
Okay, tata, bye bye. ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ like like Share, comment ਜ਼ਰੂਰ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ subscribe ਕਰਿਓ ਜੀ।
share.
ਹਾਂ, ਤੂੰ ਆਪਣਾ ਵੀ ਬੋਲ ਦੇਣਾ।
ਤੇ ਮੇਰਾ ਚੈਨਲ ਹੈਗਾ ਵਾ ਸਾਹਿਲ ਜ਼ੀਰੋ ਥ੍ਰੀ ਜ਼ੀਰੋ ਫੋਰ, ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ subscribe ਕਰੋ। ਤੁਹਾਡੇ ਪਿਆਰ ਦੀ ਬਹੁਤ ਲੋੜ ਹੈ।
ਜੁੱਤੀਆਂ ਪੈਂਦੀਆਂ ਨੇ।
ਆ ਚਲੋ ਚਲੋ ਜੀ।